ਗੁਰਦੀਪ ਸਿੰਘ ਆ ਜੀ।
ਪਿੰਡ?
ਪੋਨਾ ਜੀ।
ਇਹ ਗੁੱਡੀ ਕੀ ਲੱਗਦੀ ਆਪਣੀ?
ਕੁੜੀ ਆ ਜੀ ਮੇਰੀ।
ਕੀ ਗੱਲ ਹੋਈ ਇਹਨੂੰ ਦੱਸੋ।
ਇਹ ਬਿਮਾਰ ਚੱਲਦੀ ਹੈ ਜੀ, 6 ਮਹੀਨੇ ਤੋਂ ਵਿਆਹੀ ਹੋਈ ਸੀਗੀ। ਇੱਕ ਸਾਲ ਤੋਂ ਉੱਤੇ ਹੋ ਗਿਆ ਜੀ ਵਿਆਹੀ ਨੂੰ, ਯਾਨੀ 6 ਮਹੀਨਿਆਂ ਤੋਂ ਬਿਮਾਰ ਚੱਲਦੀ ਆ। ਮੈਂ ਤਾਂ ਜੋ ਸੀਗਾ ਦਿਹਾੜੀ ਜੋਤੇ ਵਾਲਾ ਬੰਦਾ ਮੈਂ, ਲੱਤਾਂ ਮੇਰੀਆਂ ਟੁੱਟੀਆਂ, ਫ੍ਰੈਕਚਰ ਹੋਈਆਂ ਹੋਈਆਂ, ਪਲੇਟਾਂ ਪਈਆਂ ਜੀ। ਤੇ ਯਾਨੀ ਹੁਣ ਮੇਰੇ ਤਾਂ ਹੱਥ ਖੜੇ ਹੋ ਗਏ ਜੀ, ਮੇਰੇ ਤੋਂ ਇਲਾਜ ਨਹੀਂ ਹੁੰਦਾ ਇਹਦਾ। ਜੋ ਮੇਰੇ ਭੈਣ ਭਰਾ ਮੇਰੇ ਪਿੰਡ ਦੇ ਸਾਰਿਆਂ ਨੇ ਸਾਥ ਦਿੱਤਾ ਜੀ, ਪਿੰਡ 'ਚੋਂ ਪੈਸਾ ਇਕੱਠਾ ਕਰਕੇ ਲਾਇਆ। ਯਾਨੀ ਹੁਣ ਮੈਂ ਜਮਾਂ ਮੇਰੇ ਹੱਥ ਖੜੇ ਹੋਏ ਹੋਏ ਆ ਜੀ। ਮੈਂ ਸਾਰੇ ਭੈਣ ਭਰਾਵਾਂ ਨੂੰ ਇਹੀ ਅਰਦਾਸ ਕਰਦਾ, ਬੇਨਤੀ ਕਰਦਾ ਵੀ ਮੇਰੇ ਸਾਥ ਦਿਓ ਜੀ ਮੇਰਾ, ਮੈਂ ਕੁੜੀ ਦਾ ਇਲਾਜ ਕਰਾ ਲਾਂ ਆਪਦੀ ਦਾ, ਮੰਜੇ ਤੋਂ ਉਠਾ ਲਾਂ ਜੀ।
ਸਹੁਰਿਆਂ ਨੇ ਵੀ ਨਹੀਂ ਇਲਾਜ ਕਰਵਾਇਆ?
ਨਾ ਜੀ, ਉਹਨਾਂ ਨੇ ਵੀ ਨਹੀਂ ਕਰਵਾਇਆ ਕੋਈ। ਆਏ ਸੀ ਇੱਕ ਵਾਰੀ, ਆ ਕੇ ਮੁੜ ਗਏ ਬਸ, ਉਸ ਤੋਂ ਬਾਅਦ ਕੋਈ ਨਹੀਂ ਆਇਆ ਜੀ।
ਕੀ ਕਹਿੰਦੇ ਤੁਹਾਨੂੰ?
ਬਸ ਜੀ ਕੱਲ੍ਹ ਵੀ ਫੋਨ ਲਾਇਆ ਸੀਗਾ ਜੀ, ਮੈਨੂੰ ਕਹਿੰਦੇ ਕੋਈ ਨਾ ਤੁਸੀਂ ਦਾਖਲ ਕਰਾਓ। ਮੈਂ ਕਿਹਾ ਵੀ ਕੋਈ ਮਾੜਾ ਮੋਟਾ ਮੈਨੂੰ ਨਾਲ ਸਹਾਇਤਾ ਕਰੋ ਮੇਰੀ ਵੀ ਮੈਂ ਇਲਾਜ ਕਰਾਵਾਂ। ਕਹਿੰਦੇ ਕੋਈ ਨਾ ਕਰਾਵਾਂਗੇ, ਕੋਈ ਨਹੀਂ ਪੁੱਛਦਾ ਜੀ, ਮੁੜ ਕੇ ਕੋਈ ਗੱਲ ਹੀ ਨਹੀਂ ਕਰਦੇ।
ਕਿੱਥੇ ਕਿੱਥੇ ਲੈ ਗਏ ਤੁਸੀਂ ਗੁੱਡੀ ਨੂੰ?
ਮੈਂ ਜੀ ਇੱਥੇ ਜਗਰਾਉਂ ਵੀ ਹਸਪਤਾਲ 'ਚ ਦਾਖਲ ਕੀਤੀ ਰੱਖੀ ਆ, ਫਿਰ ਇਹ ਸਰਕਾਰੀ 'ਚ ਕੀਤਾ ਜੀ, ਸਰਕਾਰੀ 'ਚੋਂ ਫਿਰ ਮੈਨੂੰ ਲੁਧਿਆਣੇ ਰੈਫਰ ਕਰਤਾ ਜੀ, ਤੇ ਲੁਧਿਆਣੇ ਤੋਂ ਫਿਰ ਚੰਡੀਗੜ੍ਹ ਦਾ ਰੈਫਰ ਕੀਤਾ ਜੀ। ਚੰਡੀਗੜ੍ਹ ਮੇਰੇ 'ਚ ਪਹੁੰਚ ਨਹੀਂ ਸੀਗੀ ਜੀ ਇੰਨੀ, ਮੇਰੇ ਕੋਲੇ ਪੈਸਾ ਨਹੀਂ ਸੀਗਾ। ਉੱਥੋਂ ਫਿਰ ਅਸੀਂ ਛੁੱਟੀ ਦਵਾ ਕੇ ਲੈ ਆਏ ਜੀ, ਪੈਸਿਆਂ ਪੂਸਿਆਂ ਦਾ ਕੋਈ ਅਰੇਂਜਮੈਂਟ ਕਰਕੇ ਫਿਰ ਲੈ ਜਾਂਗੇ। ਉਹ ਪੈਸਿਆਂ ਦਾ ਬਣਿਆ ਨਹੀਂ, ਉੱਦੇ ਦੀ ਘਰੇ ਹੀ ਪਈ ਆ ਕੁੜੀ ਜੀ।
ਤੁਸੀਂ ਆਪ ਕੀ ਕੰਮ ਕਰਦੇ?
ਦਿਹਾੜੀ ਕਰਦਾ ਜੀ ਮੈਂ ਤਾਂ ਕੋਈ ਮਾੜੀ ਮੋਟੀ, ਉਹ ਵੀ ਮੇਰੇ ਲੱਤਾਂ ਤਾਂ ਟੁੱਟੀਆਂ ਜੀ, ਲੱਤਾਂ 'ਚ ਰਾੜਾਂ ਪਈਆਂ।
ਹੁਣ ਤਾਂ ਦਿਹਾੜੀ ਵੀ ਨਹੀਂ ਲੱਗਦੀ ਹੋਣੀ ਜਿੱਦਾਂ ਦੀ ਕੁੜੀ ਬਿਮਾਰ ਹੈ।
ਦਿਹਾੜੀ ਵੀ ਨਹੀਂ ਲੱਗ ਨਹੀਂ ਜੀ, ਦਿਹਾੜੀ ਵੀ ਨਹੀਂ ਲੱਗਦੀ ਹੁਣ ਤਾਂ, ਬਹੁਤ ਔਖਾ।
ਲੋਕਾਂ ਨੂੰ ਅਪੀਲ ਕੀ ਕਰਨੀ ਚਾਹੁੰਦੇ?
ਲੋਕਾਂ ਨੂੰ ਅਪੀਲ ਇਹੀ ਕਰਨੀ ਚਾਹੁੰਦਾ ਜੀ, ਸਾਰੇ ਰਲ ਮਿਲ ਕੇ ਮੇਰਾ ਸਾਥ ਦਿਓ, ਮੈਂ ਆਪਦੀ ਕੁੜੀ ਦਾ ਇਲਾਜ ਕਰਾ ਲਾਂ। ਆਹ ਘਰ ਦੇ ਹਾਲਾਤ ਦੇਖ ਲਓ, ਮੇਰੀਆਂ ਚਾਦਰਾਂ ਪਾਈਆਂ ਹੋਈਆਂ ਜੀ, ਬਹੁਤ ਬੁਰਾ ਹਾਲ ਆ।
ਦਾ ਸੰਪਰਕ ਨੰਬਰ ਕੋਈ?
ਸੰਪਰਕ ਨੰਬਰ ਆ ਜੀ ਹੈਗਾ ਵੀਰੇ ਦਾ, ਚਰਨਜੀਤ ਸਿੰਘ ਦਾ, 94641 ਜੀ, 76643 ਜੀ।
ਇਹ ਤੇ ਸੰਪਰਕ ਕਰ ਲੈ।
ਇਹ 'ਤੇ ਸੰਪਰਕ ਕਰ ਲੈਣ ਜੀ, ਜਿਹਨੇ ਵੀ ਯੋਗਦਾਨ ਪਾਉਣਾ ਹੋਇਆ ਜੋ ਵੀ ਆ, ਅਸੀਂ ਇਸ ਨੰਬਰ 'ਤੇ ਸੰਪਰਕ ਕਰਕੇ ਜੀ ਪਾ ਦੇਣ।
ਉਹਦੇ ਵੀ ਸੱਟਾਂ ਵੱਜੀਆਂ ਹੋਈਆਂ?
ਹਾਂਜੀ, ਮੇਰੇ ਲੱਤਾਂ ਦੋਨੇ ਹੀ ਟੁੱਟੀਆਂ ਹੋਈਆਂ ਜੀ, ਆਹ ਵੀ ਟੁੱਟੀ ਆ, ਆਹ ਵੀ ਟੁੱਟੀ।
ਕੰਮ ਤਾਂ ਫਿਰ ਪੂਰਾ ਹੀ ਔਖਾ ਹੋਊਗਾ ਕੰਮ।
ਕੰਮ ਤਾਂ ਬਹੁਤ ਔਖਾ ਜੀ, ਮੇਰੇ ਤੋਂ ਤਾਂ ਕੰਮ ਵੀ ਨਹੀਂ ਹੁੰਦਾ। ਮੈਂ ਤਾਂ ਬਸ ਇੱਕ ਟਾਈਮ ਪਾਸ ਆ ਜੀ, ਆਪਦਾ ਤੁਰ ਫਿਰ ਕੇ ਆਪਦਾ ਗੁਜ਼ਾਰਾ ਕਰਦਾ। 6 ਮਹੀਨੇ ਹੋ ਗਏ ਕੁੜੀ ਨੂੰ ਲਈ ਫਿਰਦਾ, ਸਾਈਂ ਤੁਰਿਆ ਫਿਰਦਾ ਜੀ ਕੋਈ ਆਪਾਂ।
ਗੁੱਡੀ ਦਾ ਇਲਾਜ ਤਾਂ ਹੀ ਨਹੀਂ ਪੂਰਾ ਕਰਵਾਇਆ ਜਾਂਦਾ ਹੈ ਨਾ, ਸੱਟਾਂ ਤੁਹਾਡੇ ਆਪਦੇ ਵੀ ਵੱਜੀਆਂ।
ਹਾਂ, ਤਾਂ ਹੀ ਨਹੀਂ ਪੂਰਾ ਕਰ।
ਵਿਖਾਓ ਤਾਂ ਕਿੱਥੇ ਸੱਟ ਵੱਜੀ ਹੈ।
ਹਾਂਜੀ, ਮੇਰੇ ਆਪਦੇ ਆਹ ਜੀ ਆਹ ਲੱਤ ਦੇ ਵਿੱਚ ਪਲੇਟਾਂ ਜੀ, 16 ਨਾਟ ਆ ਲੱਤ ਦੇ ਵਿੱਚ, 16 ਨਾਟ। ਇੱਥੇ ਰਾੜਾਂ ਪਈਆਂ ਜੀ, ਇੱਧਰੋਂ ਵੀ ਆਪਰੇਸ਼ਨ ਹੋਇਆ ਜੀ।
ਇਹ 'ਚ ਰਾੜਾਂ ਪਈਆਂ ਹੋਈਆਂ।
ਹਾਂਜੀ, ਰਾੜਾਂ ਪਈਆਂ ਹੋਈਆਂ ਜੀ ਇਹ 'ਚ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਧ ਸੰਗਤ ਜੀ, ਆਪਣਾ ਮੇਰਾ ਨਾਮ ਚਰਨਜੀਤ ਸਿੰਘ ਹੈ ਜੀ।
ਬਾਈ ਜੀ, ਆਪਣਾ ਕੀ ਨਾਮ ਆ? ਪਿੰਡ?
ਪਿੰਡ ਪੋਨਾ ਜੀ। ਤੇ ਸਾਡੇ ਕੰਨੀ ਤੱਕ ਬੇਨਤੀ ਹੈ ਜੀ, ਇਹ ਗਰੀਬ ਪਰਿਵਾਰ ਆ ਜੀ, ਇਹਨਾਂ ਦੀ ਮਦਦ ਕੀਤੀ ਜਾਵੇ। ਤੇ ਬਹੁਤ ਹੀ ਔਖੇ ਆ ਇਹ, ਇਹਨਾਂ ਨੇ ਇਲਾਜ ਬਹੁਤ ਕਰਾਇਆ ਪਰ ਹੋ ਨਹੀਂ ਕਰਵਾ ਨਹੀਂ ਸਕੇਗੇ, ਜਾਣੀ ਕਿ ਹੁਣ ਹੱਥ ਖੜ੍ਹੇ ਆ ਇਹਨਾਂ ਦੇ। ਤੇ ਸਾਰਿਆਂ ਨੂੰ ਬੇਨਤੀ ਹੈ ਇਹੀ ਵੀ ਇਹਨਾਂ ਦੀ ਮਦਦ ਕੀਤੀ ਜਾਵੇ। ਸੋ ਜਿਸ ਵੀ ਮੇਰੇ ਵੀਰ
ਇਹ ਜਿਹੜਾ ਕੁੜੀ ਦਾ ਪਿਓ, ਇਹਦੇ ਵੀ ਕਹਿੰਦੇ ਸੱਟਾਂ ਵੱਜੀਆਂ ਸੀ।
ਇਹਦੇ ਵੀ ਲੱਤ 'ਤੇ ਸੱਟ ਲੱਗੀ ਹੋਈ, ਲੱਤਾਂ ਦੋਨੇ ਟੁੱਟ ਗਈਆਂ ਸੀਗੀਆਂ ਇਹਦੀਆਂ, ਇੱਕ ਲੱਤ ਟੁੱਟ ਗਈ ਸੀਗੀ। ਤੇ ਇਹ ਵੀ ਜਾਣੀ ਕਿ ਪਲੇਟਾਂ ਪਲੂਟਾਂ ਪਾਈਆਂ, ਹੁਣ ਮਸਾਂ ਮਾੜਾ ਮੋਟਾ ਠੀਕ ਹੋਇਆ, ਨਹੀਂ ਇਹ ਵੀ ਠੀਕ ਨਹੀਂ ਹੈਗਾ।
ਯਾਨੀ ਕਿ ਕੰਮ ਵਾਲਾ ਕੋਈ ਹੈ ਨਹੀਂ ਘਰ 'ਚ।
ਕੰਮ ਵਾਲਾ ਕੋਈ ਹੈ ਨਹੀਂ ਚੱਜ ਨਾਲ, ਤੇ ਇਹਨਾਂ ਦੀ ਮਦਦ ਕੀਤੀ ਜਾਵੇ।
ਲੋਕਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ?
ਸਾਨੂੰ ਤਾਂ ਇਹੀ ਅਪੀਲ ਕਰਨੀ ਚਾਹੁੰਦੇ ਵੀ ਕੁੜੀ ਦਾ ਇਲਾਜ ਹੋ ਸਕੇ, ਤੋ ਇਹ ਸਾਡੀ ਬੇਨਤੀ ਹੈ ਜੀ।
ਕੋਈ ਸੰਪਰਕ ਨੰਬਰ?
ਸੰਪਰਕ ਨੰਬਰ ਸਾਡਾ ਹੈਗਾ ਜੀ 94641 76643।
ਇਹ ਤੇ ਸੰਪਰਕ ਕਰ ਲੈਣ।
ਹਾਂਜੀ, 94641 76643। ਸੋ ਇਹ ਸਾਡਾ ਨੰਬਰ ਹੈ ਜੀ। ਜਿਸ ਵੀ ਮੇਰੇ ਵੀਰ ਭਰਾ ਨੇ ਮਦਦ ਕਰਨੀ ਹੈ, ਉਹ ਸਾਡੇ ਇਸ ਨੰਬਰ 'ਤੇ ਸੰਪਰਕ ਕਰਕੇ ਸਾਡੇ ਲਈ ਸਹਿਯੋਗ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।